ਸਤਿਗੁਰੂ ਗਰੀਬ ਨਵਾਜ਼, ਵਾਲੀ ਕੁੱਲ ਆਲਮ, ਹਜ਼ੂਰ ਹਰ ਅਨਵਰ ਸਰਵਰੇ ਕਾਇਨਾਤ, ਮੁਜੱਸਮਾ ਆਬੇ ਹਯਾਤ, ਹਾਜ਼ਰ ਨਾਜ਼ਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਮਹਾਨ ਨਗਰ ਕੀਰਤਨ ਦੀ ਹਾਜ਼ਰੀ ਭਰ ਰਹੇ ਗੁਰੂ ਕੇ ਸਾਜੇ ਨਵਾਜੇ ਗੁਰ ਸਾਧ ਸੰਗਤ ਜੀਓ, ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਹਾਜ਼ਰ ਨਾਜ਼ਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਨਗਰ ਕੀਰਤਨ ਦੇ ਪਹਿਲੇ ਪੜਾਅ ਤੇ ਪਹੁੰਚੇ ਨੇ। ਬੜੀ ਚੜ੍ਹਦੀ ਕਲਾ ਦੇ ਪ੍ਰਬੰਧ ਇਸ ਪੜਾਅ ਦੀ ਗੁਰੂ ਸੰਗਤ ਵੱਲੋਂ ਕੀਤੇ ਨੇ। ਨਗਰ ਕੀਰਤਨ ਇਹ ਕਿਉਂ ਕੀਤੇ ਜਾਂਦੇ ਨੇ? ਜਿਉਂਦੀਆਂ ਜਾਗਦੀਆਂ ਕੌਮਾਂ ਦੀ ਨਿਸ਼ਾਨੀ ਹੈ ਨਗਰ ਕੀਰਤਨ। ਜਿਹੜੀਆਂ ਕੌਮਾਂ ਦੇ ਵਡੇਰੇ ਆਪਣੀਆਂ ਆਉਣ ਵਾਲੀਆਂ ਨਸਲਾਂ ਵਾਸਤੇ ਕੋਈ ਨਕਸ਼ੇ ਕਦਮ ਦੇ ਗਏ ਨੇ, ਉਹ ਆਪਣੇ ਵਡੇਰਿਆਂ ਦੇ ਦਿਨ ਮਨਾਉਂਦੀਆਂ ਨੇ, ਨਗਰ ਕੀਰਤਨ ਕੀਤੇ ਜਾਂਦੇ ਨੇ। ਜਿੱਥੇ ਕਦੇ ਗੁਰਬਾਣੀ ਦੀ ਆਵਾਜ਼ ਨਹੀਂ ਪਹੁੰਚੀ, ਉੱਥੇ ਆਵਾਜ਼ ਪਹੁੰਚਾਉਣ ਵਾਸਤੇ ਨਗਰ ਕੀਰਤਨ ਕੀਤੇ ਜਾਂਦੇ ਨੇ। ਜਿੱਥੇ ਸਾਹਿਬ ਦੇ ਚਰਨ ਨਹੀਂ ਪਏ, ਸਤਿਗੁਰੂ ਜੀ ਦੇ ਚਰਨ ਪਾਉਣ ਵਾਸਤੇ ਉੱਥੇ ਨਗਰ ਕੀਰਤਨ ਕੀਤੇ ਜਾਂਦੇ ਨੇ। ਆਪਣੀ ਕੌਮ ਵਿੱਚ ਨਵੀਂ ਰੂਹ ਫੂਕਣ ਲਈ ਨਗਰ ਕੀਰਤਨ ਕੀਤੇ ਜਾਂਦੇ ਨੇ। ਕੌਮ ਦਾ ਭਵਿੱਖ ਬਚਪਨ ਤੇ ਜਵਾਨੀ ਨੂੰ ਵਡੇਰਿਆਂ ਦੇ ਇਤਿਹਾਸ ਨਾਲ ਜੋੜਨ ਲਈ ਨਗਰ ਕੀਰਤਨ ਕੀਤੇ ਜਾਂਦੇ ਨੇ। ਉਹ ਜੀਵ ਜਿਹੜੇ ਆਪ ਚੱਲ ਕੇ ਰੋਜ਼ਾਨਾ ਸਤਿਗੁਰੂ ਜੀ ਦੇ ਦਰਸ਼ਨ ਨਹੀਂ ਕਰ ਸਕਦੇ, ਉਹਨਾਂ ਨੂੰ ਦਰਸ਼ਨ ਦੇਣ ਵਾਸਤੇ ਨਗਰ ਕੀਰਤਨ ਕੀਤੇ ਜਾਂਦੇ ਨੇ। ਅੱਜ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਹਾਜ਼ਰ ਨਾਜ਼ਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੀ ਕੌਮ ਦੇ ਵਿੱਚ ਨਵੀਂ ਰੂਹ ਫੂਕਣ ਵਾਸਤੇ ਆਏ ਨੇ। ਆਪਣੀ ਕੌਮ ਦੇ ਬਚਪਨ ਤੇ ਜਵਾਨੀ ਨੂੰ ਵਡੇਰਿਆਂ ਦੇ ਇਤਿਹਾਸ ਨਾਲ ਜੋੜਨ ਵਾਸਤੇ ਆਏ ਨੇ। ਜਿੱਥੇ ਕਦੇ ਗੁਰਬਾਣੀ ਦੀ ਆਵਾਜ਼ ਨਹੀਂ ਪਹੁੰਚੀ, ਉੱਥੇ ਆਵਾਜ਼ ਪਹੁੰਚਾਉਣ ਆਏ ਨੇ। ਜਿੱਥੇ ਕਦੇ ਸਾਹਿਬ ਦੇ ਚਰਨ ਨਹੀਂ ਪਏ, ਉੱਥੇ ਚਰਨ ਪਾਉਣ ਵਾਸਤੇ ਆਏ ਨੇ। ਜਿਹੜੇ ਜੀਵ ਆਪ ਚੱਲ ਕੇ ਸਤਿਗੁਰੂ ਜੀ ਦੇ ਦਰਸ਼ਨ ਨਹੀਂ ਕਰ ਸਕਦੇ, ਅੱਜ ਉਹਨਾਂ ਨੂੰ ਦਰਸ਼ਨ ਦੇਣ ਵਾਸਤੇ ਸਪੈਸ਼ਲੀ ਸਤਿਗੁਰੂ ਜੀ ਸਾਡੇ ਬਾਰਾਂ ਵਿੱਚ, ਸਾਡੀਆਂ ਗਲੀਆਂ ਵਿੱਚ, ਮੁਹੱਲਿਆਂ ਵਿੱਚ ਆਏ ਨੇ। ਅੱਜ ਕੋਈ ਐਸਾ ਜੀਵ ਨਾ ਰਹਿ ਜਾਏ ਜਿਹੜਾ ਅੱਜ ਵੀ ਦਰਸ਼ਨ ਨਾ ਕਰ ਸਕਿਆ। ਗੱਲ ਸਾਲ ਤੇ ਚਲੀ ਜਾਣੀ ਹੈ, ਇੱਥੇ ਇੱਕ ਸਵਾਸ ਦਾ ਭਰੋਸਾ ਨਹੀਂ। ਇਸ ਲਈ ਪਰਿਵਾਰ ਕਰਜੇ।